ਉਹ ਸਾਲਾ ਪੁੱਠੇ ਪਾਸੇ ਪੈ
ਦੋਸਤੋ, ਆ ਦੇਖੋ ਹੁਣ ਸੁਰੰਗ ਆ ਰਹੀ ਹੈ ਹਿਮਾਚਲ 'ਚ, ਹਿਮਾਚਲ ਦੀ ਸੁਰੰਗ। ਕਿੰਨੇ ਖੂਬਸੂਰਤ ਨਜ਼ਾਰਾ, ਰਾਤ ਦਾ ਸੀਨ ਹੈ ਜੀ। ਆ ਦੇਖੋ, ਰਾਤ ਦਾ ਸੀਨ ਆ, ਸੁਰੰਗ ਦੇ ਵਿੱਚੋਂ ਨਹੀਂ ਹਿਮਾਚਲ ਚੋਂ ਲੰਘਣ ਦੇ ਮੰਡੀ ਨੂੰ ਅਗਲੇ ਪਾਸੇ। ਕਾਫੀ ਲੰਬੀ ਸੁਰੰਗ ਹੈ ਜੀ ਇਹ। ਆਹ ਦੇਖੋ, ਸਾਡੇ ਵੀਰ ਨੇ ਗੱਡੀ ਅੱਗੇ ਕਰ ਲਈ ਹੈ ਹੁਣ। ਕਿਆ ਖੂਬਸੂਰਤ ਨਜ਼ਾਰਾ ਜੀ, ਇਹ ਦੇਖੋ ਰਾਤ ਦਾ ਸੀਨ ਆ। ਲਾਲ, ਨੀਲੀਆਂ, ਪੀਲੀਆਂ ਲਾਈਟਾਂ ਜਗਣ ਦੀਆਂ ਜੀ। ਬਹੁਤ ਲੰਬੀ ਸੁਰੰਗ ਹੈ।
ਬੜੀ ਲੰਬੀ ਸੁਰੰਗ ਆ ਵੀ।
ਪੰਜ ਕਿਲੋਮੀਟਰ ਦੀ ਹੋਣੀ ਮੇਰਾ।
ਅੱਛਾ ਜੀ, ਲੋ ਜੀ, ਪੰਜ ਕਿਲੋਮੀਟਰ ਦੀ ਲੰਬੀ ਸੁਰੰਗ ਹੈ ਜੀ ਇਹ, ਜਿਹਦੇ ਵਿੱਚੋਂ ਦੀ ਅਸੀਂ ਲੰਘ ਰਹੇ ਹਾਂ।
ਫੋਨ ਦੀ, ਫਾਇਰ ਬ੍ਰਿਗੇਡ ਦੀ, ਹਰ ਚੀਜ਼ ਦੀ ਸੁਵਿਧਾ ਵਿੱਚ, ਫੋਨ ਦੀ, ਫਾਇਰ ਬ੍ਰਿਗੇਡ ਦੀ।
ਅੱਗੋਂ ਅੱਗੋਂ ਗੱਡੀਆਂ ਆ ਰਹੀਆਂ ਜੀ।
ਆ ਵੇਖੋ, ਫੋਨ ਦੀ ਸੁਵਿਧਾ ਹੈਗੀ ਆ।
ਹਾਂਜੀ ਹਾਂਜੀ, ਸਾਰਾ ਕੁਝ ਹੀ ਵਿੱਚ ਅਵੀਜੇਬਲ ਹੈ ਜੀ ਸੁਰੰਗ ਦੇ ਵਿੱਚ। ਬਹੁਤ ਲੰਬੀ ਸੁਰੰਗ ਹੈ ਜੀ ਇਹ ਤੇ, ਅਜੇ ਵੀ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਜੀ। ਮੈਨੂੰ ਤਾਂ ਪੰਜ ਕਿਲੋਮੀਟਰ ਤੋਂ ਵੀ ਵੱਧ ਲੱਗਦੀ ਹੈ ਜੀ ਇਹ,
ਵੱਧਦੇ ਆ।
ਕਾਫੀ ਜ਼ਿਆਦਾ ਹੈ ਜੀ।
ਮੈਂ ਬਣਾ ਲਈ ਵੀਡੀਓ ਤੁਹਾਡੀ। ਬਣਦੀ ਪਈ ਆ। ਇਹ ਇੱਕ ਸੈਕਿੰਡ ਦੀ ਕਿਹਾ ਮੈਂ ਇਧਰੋਂ ਤੁਹਾਡੀ ਗੱਡੀ ਸਾਈਡ ਤੇ ਆਉਂਦੀ ਹਾਂ।
ਕੱਟ ਵੀ ਆਉਂਦੇ ਆ ਨਾ।
ਹੁਣ ਬੰਦ ਪਈ ਆ ਨਾ।
ਹਾਂਜੀ ਜੀ। ਲੰਮੀ ਆ, ਲੰਮੀ ਸਾਰਿਆਂ ਤੋਂ ਜ਼ਿਆਦਾ ਲੰਮੀ ਜਾਂਦੀ ਏ।
ਹਾਂ ਹਾਂ, ਪੰਜ ਕਿਲੋਮੀਟਰ ਦੀ ਆ।
ਨਹੀਂ, ਵੱਧ ਆ, ਵੱਧ ਆ ਜੀ, ਇਹ ਪੰਜ ਕਿਲੋਮੀਟਰ ਤੋਂ ਵੱਧ ਆ ਜੀ।
ਜ਼ਿਆਦਾ ਹੋਣੀ। ਨਹੀਂ ਨਹੀਂ, ਆ ਬਣਨ ਦੀ ਵੀਡੀਓ।
ਲਓ ਜੀ, ਹੁਣ ਬਿਲਕੁਲ ਐਂਡ ਹੋ ਗਿਆ ਜੀ। ਗੱਡੀ ਬਾਹਰ ਨਿਕਲ ਆਈ ਹੈ ਜੀ ਸੁਰੰਗ ਚੋਂ। ਓਕੇ।